ਹਾਂ ਸੁਮਨ, ਰੋਟੀ ਪਾਤੀ, ਖਾਈਏ।
ਹੈਪੀ ਪਾਪਾ, ਮੇਰੀਆਂ ਤਾਂ ਲੱਤਾਂ ਬਹੁਤ ਦਰਦ ਕਰਦੀਆਂ ਆ। ਮੇਰੇ ਤੋਂ ਖੜੀ ਨਹੀਂ ਹੁੰਦਾ, ਮੈਨੂੰ ਦਵਾਈ ਲਿਆ ਦੇ।
ਲੈ, ਦਵਾਈ ਲਿਆ ਦੇ। ਦੇਖਿਓ ਹੁਣ ਇਹਨੇ ਲੱਤਾਂ ਬਾਹਾਂ ਸਭ ਠੀਕ ਹੋ ਜਾਣੀਆਂ।
ਲੇਕਿਨ
ਭੂਆ ਦਾ ਫੋਨ ਆਇਆ ਸੀ, ਕਹਿੰਦੇ ਭੂਆ ਦੇ ਮੁੰਡੇ ਦਾ ਵਿਆਹ ਆ ਗਿਆ।
ਅੱਛਾ, ਚੱਲ ਫੇਰ ਤਾਂ ਠੀਕ ਆ, ਫੇਰ ਤਾਂ ਮੈਂ ਸੂਟ ਵੀ ਸਵਾ ਲੈਨੀ ਆ। ਤੇ ਕੀ ਹੁਣ ਕਹਿੰਦੇ ਭੈਣ ਭਰਾ ਅਸੀਂ ਸਾਰੇ ਇਕੱਠੇ ਹੋ ਕੇ, ਚਾਚੇ ਤਾਇਆਂ ਦੇ, ਅਸੀਂ ਨੱਚਾਂ ਟੱਪਾਂਗੇ, ਇੰਜੋਏ ਕਰਾਂਗੇ ਫੇਰ ਤਾਂ।
ਅੱਛਾ, ਲੱਤਾਂ ਠੀਕ ਹੋ ਗਈਆਂ, ਦਵਾਈ ਦੀ ਲੋੜ ਹੀ ਨਹੀਂ ਪਈ। ਉੱਥੇ ਤੁਹਾਨੂੰ ਨੱਚਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ। ਤੁਹਾਡੀਆਂ ਲੱਤਾਂ ਦੁਖਦੀਆਂ, ਬਾਹਾਂ ਦੁਖਦੀਆਂ, ਘਰੇ ਸਭ ਕੁਝ ਹੁੰਦਾ ਨਾ, ਤੇ ਜਦੋਂ ਤੁਸੀਂ ਨੱਚਣਾ ਟੱਪਣਾ ਪੈ ਜੇ, ਉਦੋਂ ਤੁਸੀਂ ਲੱਕ ਹਿਲਾ ਹਿਲਾ ਐ ਨੱਚਦੀਆਂ ਜਿੱਦਾਂ ਉਹ ਮੇਰੇ ਤੋਂ ਵਧੀਆ ਨਾ ਨੱਚਣ ਲੱਗ ਪਵੇ, ਉਹ ਇਦਾਂ ਨਾ, ਉਦੋਂ ਨਹੀਂ ਤੁਹਾਡਾ ਕੁਝ ਦੁਖਦਾ ਹਨਾ। ਹੁਣ ਤੁਹਾਡੀਆਂ ਲੱਤਾਂ ਬਾਹਾਂ ਦੁਖਦੀਆਂ, ਘਰੇ ਪਤਾ ਨਹੀਂ ਤੁਹਾਨੂੰ ਕੀ ਹੋ ਜਾਂਦਾ ਹੈ। ਘਰੇ ਵੀ ਵਿਆਹ ਜਿੰਨਾ ਚਾਅ ਕਰਿਆ ਕਰੋ। ਘਰੇ ਕਾਹਤੋਂ ਕਹਿੰਦੇ ਸਾਨੂੰ ਦਵਾਈ ਲਿਆ ਦਿਓ, ਸਾਡੀਆਂ ਲੱਤਾਂ ਦੁਖਦੀਆਂ, ਸਾਡਾ ਸਿਰ ਦੁਖਦਾ, ਰੱਬ ਸਾਨੂੰ ਚੱਕ ਲਵੇ, ਹੈਂ? ਤੇ ਜਦੋਂ ਵਿਆਹ ਸ਼ਾਦੀ ਆ ਜਾਂਦਾ, ਫੇਰ ਤਾਂ ਤੁਸੀਂ ਐ ਬਣ ਜਾਂਦੀਆਂ ਰਵਾਈਟਲ ਦਾ ਜਿੱਦਾਂ ਕੈਪਸੂਲ ਖਾਧਾ ਹੁੰਦਾ।
ਮਾਸੀ ਦਾ ਵਿਆਹ ਹੋਇਆ ਆ।
ਉਹ ਵਿਆਹ ਉਹ ਇੰਜੋਏ ਕਰੋ, ਘਰੇ ਵੀ ਇੰਜੋਏ ਕਰੋ ਤੇ ਨਾਲੇ ਸਾਨੂੰ ਵੀ ਕਰਾਓ ਇੰਜੋਏ, ਸਾਨੂੰ ਵੀ ਕਰਾਓ ਇੰਜੋਏ ਨਾਲੇ ਕਰੋ।
ਇੰਜੋਏ ਕਰਨਾ ਹੈ।
ਇਹ ਨਾ ਘਰੇ ਕਰਦਿਆਂ ਰਿਹਾ ਕਰੋ, ਸਾਡੀਆਂ ਲੱਤਾਂ ਦੁਖਦੀਆਂ, ਸਾਡੀਆਂ ਬਾਹਾਂ ਦੁਖਦੀਆਂ। ਕਦੇ ਸੁੱਖ ਦਾ ਸਾਹ ਸਾਨੂੰ ਵੀ ਲੈਣ ਦਿਓ, ਠੀਕ ਆ ਨਾ? ਬਾਹਰ ਇੰਜੋਏ ਕਰਦਿਆਂ ਰਹਿੰਦੀਆਂ ਭੰਗੜੇ ਤੇ ਨੱਚਣ ਟੱਪਣ ਤੇ, ਘਰੇ ਵੀ ਨੱਚੋ ਟੱਪੋ, ਸਾਨੂੰ ਵੀ ਸੁੱਖ ਦਾ ਸਾਹ ਮਿਲੇ ਵੀ ਠੀਕ ਠਾਕ ਆ, ਦਵਾਈਆਂ ਤੇ ਟੱਕ ਧਰਿਆ ਵਾ। ਹੋਰ ਤੁਹਾਨੂੰ ਕੋਈ ਕੰਮ ਹੀ ਹੈ ਨਹੀਂ। ਵਿਆਹ ਆ ਜਾਵੇ ਤਾਂ ਤੁਸੀਂ ਝੱਟ ਦੇਣੇ ਕਹਿ ਦਿੰਦੀਆਂ ਨੱਚਾਂ ਟੱਪਾਂਗੇ, ਉਦੋਂ ਤੁਹਾਡਾ ਕੁਝ ਦੁਖਦਾ ਨਹੀਂ। ਘਰੇ ਤੁਸੀਂ ਲੰਮੀਆਂ ਪਈਆਂ ਰਹਿੰਦੀਆਂ ਬਿਮਾਰਾਂ ਵਾਂਗੂ। ਅਸੀਂ ਨਹੀਂ ਦੇਖਣਾ ਦੁਖਣਾ ਵਿਆਹ, ਜਾਣਾ ਵਿਆਹ, ਐਵੇਂ ਖਰਚਾ ਕਰੀ ਜਾਓ।